ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਇੱਕ ਚੈਟ ਜੇ ਹੈ ਸੋਸ਼ਲ ਮੀਡੀਆ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਇਸ ਚੈਟ ਦਾ ਨਾਤਾ ਜੇ ਹੈ ਹਰੀਨੌ ਦੇ ਕਤਲ ਦੇ ਨਾਲ ਜੁੜਿਆ ਹੋਇਆ ਹੈ। ਹਾਈ ਕੋਰਟ ਦੇ ਵਿਚਕਾਰ ਇਹ ਡਾਟਾ ਪਹੁੰਚਿਆ ਹੈ, ਪੰਜਾਬ ਪੁਲਿਸ ਦੇ ਕੋਲ ਡਾਟਾ ਪਹੁੰਚਿਆ। ਲੇਕਿਨ ਸਭ ਤੋਂ ਵੱਡੀ ਗੱਲ ਹੈ, ਸੋਸ਼ਲ ਮੀਡੀਆ ਦੇ ਰਾਹੀਂ ਤੁਹਾਡੇ ਕੋਲ ਵੀ ਦਾਬੀ ਜੇ ਪਹੁੰਚਿਆ ਹੋਣਾ, ਤੇ ਸਭ ਤੋਂ ਵੱਡੀ ਗੱਲ ਹੈ ਇਹ ਡੇਟਿੰਗ ਐਪ ਦਾ ਜੇ ਡਾਟਾ ਹੈ, ਕਿ ਇਹ ਪੱਕੇ ਤੌਰ ਤੇ ਆਪਾਂ ਕਹਿ ਸਕਦੇ, ਸੰਪੂਰਨ ਤੌਰ ਤੇ ਕਹਿ ਸਕਦੇ Amritpal ਦੀ ਹੈ?
ਮੈਂ ਕਹਿ ਹੀ ਨਹੀਂ ਰਿਹਾ, ਇਹ ਤਾਂ ਪੰਜਾਬ ਪੁਲਿਸ ਕਹਿ ਰਹੀ ਹੈ, ਪੰਜਾਬ ਪੁਲਿਸ ਦੇ ਡੀਜੀਪੀ ਕਹਿ ਰਹੇ ਨੇ, ਹਰੀਨੌ ਦੇ ਇਨਵੈਸਟੀਗੇਸ਼ਨ ਆਫੀਸਰਸ ਕਹਿ ਰਹੇ ਨੇ। ਇਹਨਾਂ ਨੇ ਪੰਜਾਬ ਪੁਲਿਸ ਨੇ ਜਦੋਂ ਇਹਨਾਂ ਕੋਲੇ ਚੈਟ ਪਹੁੰਚੀ ਆ, ਇਹਨਾਂ ਨੇ ਟਿੰਡਰ ਐਪ ਨੂੰ ਲਿਖਿਆ। ਇਹ ਦੈਨਿਕ ਭਾਸਕਰ ਦਾ ਇੱਕ ਰਿਪਿਊਟਡ ਅਦਾਰਾ ਆ, ਠੀਕ ਆ। ਜੇ ਉਹਨਾਂ ਨੇ ਇਹ ਖਬਰ ਲਾਈ ਆ ਉਹਨਾਂ ਦੇ ਅਖਬਾਰ ਦੇ ਵਿੱਚ, ਉਹਨਾਂ ਕੋਲ ਕੋਈ ਤੱਥ ਤਾਂ ਹੋਣਗੇ ਨਾ, ਕੋਈ ਇਹ ਤਾਂ ਹੈ ਨਹੀਂ ਕਿ ਉਹ ਐਵੇਂ ਚੁੱਕ ਕੇ ਕੁਛ ਲਿਖ ਦੇਣਗੇ। ਪੰਜਾਬ ਇਹ ਕੋਰਟ ਦੇ ਵਿੱਚ ਪੇਸ਼ ਹੋ ਚੁੱਕੀ ਹੈ ਚੈਟ, ਕੋਰਟ ਦੇ ਹਰੀਨੌ ਦੇ ਕੇਸ ਦੇ ਵਿੱਚ ਅਟੈਚ ਹੋ ਚੁੱਕੀ ਆ। ਪੰਜਾਬ ਪੁਲਿਸ ਕੋਲ ਜਦੋਂ ਚੈਟ ਪਹੁੰਚਦੀ ਹੈ, ਪੰਜਾਬ ਪੁਲਿਸ ਟਿੰਡਰ ਐਪ ਨੂੰ ਲਿਖਦੀ ਆ, ਟਿੰਡਰ ਐਪ ਤੋਂ ਵੈਰੀਫਾਈ ਕਰਦੀ ਆ। ਹੁਣ ਵੈਰੀਫਾਈ ਕਿੱਦਾਂ ਹੋਇਆ ਹੋਊਗਾ? ਜਿਹੜੇ ਖਾਤੇ, ਇਹ ਖਾਤੇ ਦੇ ਆਈਪੀ ਐਡਰੈਸ ਜਿਹੜੇ ਆ ਉਹ ਵੈਰੀਫਾਈ ਕੀਤੇ ਗਏ ਹੋਣੇ ਆ, ਕਿਹੜੇ ਮੋਬਾਈਲ ਨੰਬਰਾਂ ਤੋਂ ਇਹ ਐਪ ਬਣੀ ਆ, ਕਿਹੜੀਆਂ ਲੋਕੇਸ਼ਨਸ ਰਹੀਆਂ, ਕਿਹੜੇ ਈਮੇਲ ਆਈਡੀ ਰਹੇ ਆ, ਕਿਹੜੀਆਂ ਡਿਵਾਈਸਾਂ 'ਚ, ਕਿਹੜੇ ਮੋਬਾਈਲਾਂ 'ਚ ਲੌਗਇਨ ਰਹੀ ਆ ਇਹ ਐਪ, ਉਹ ਵੈਰੀਫਾਈ ਕੀਤੇ ਹੋਣੇ ਆ। ਜਦੋਂ ਉਹ ਪੁਲਿਸ ਕੋਲ ਆਇਆ ਹੋਣਾ, ਹੁਣ ਪੁਲਿਸ ਕੋਈ ਰੋਟੀ ਨੂੰ ਚੋਚੀ ਤਾਂ ਕਹਿੰਦੀ ਨਹੀਂ, ਉਹਨਾਂ ਕੋਲੇ ਪੱਕੇ ਸਬੂਤ ਆਏ ਹੋਣੇ ਆ, ਤਾਂ ਹੀ ਅੱਜ ਹਰੀਨੌ ਦੀ ਕੇਸ ਦੀ ਜਿਹੜੀ ਸੁਣਵਾਈ ਆ ਉੱਥੇ ਕੋਰਟ ਦੇ 'ਚ ਅਟੈਚ ਹੋਈ ਹੈ ਨਾ ਚੈਟ। ਇਹਦੇ 'ਚ ਹੁਣ ਉਹ ਵਾਲਾ ਜਿਹੜਾ ਬਹਾਨਾ ਆ ਨਾ Amritpal ਦੇ ਗੈਂਗ ਦੇ ਕੋਲ, Amritpal ਨਹੀਂ, ਮੈਂ ਇਹਨੂੰ ਅਸ਼ਲੀਲਪਾਲ ਕਹਿੰਦਾ ਹੁੰਦਾ, ਜੋ ਹੁਣ ਆਇਆ ਸਾਹਮਣੇ ਅਸ਼ਲੀਲਪਾਲ, ਇਹਨਾਂ ਦੇ ਕੋਲ ਇੱਕ ਬਹਾਨਾ ਆ ਕਿ ਜੀ AI ਦਾ ਬਣਾਇਆ ਹੋਇਆ। ਟਿੰਡਰ ਜਿਹੜੀ ਦੁਨੀਆ ਦੀ ਇੱਕ ਐਪ ਹੈਗੀ ਆ, ਉਹ ਬੈਠ ਕੇ ਸਾਰਾ ਕੁਝ ਵੈਰੀਫਾਈ ਕਰਾ ਕੇ ਪੰਜਾਬ ਪੁਲਿਸ ਨੂੰ ਦੇ ਰਹੀ ਆ। ਹੁਣ ਇਹਨਾਂ ਕੋਲ ਉਹ ਬਹਾਨਾ ਬਚਿਆ ਨਹੀਂ ਹੈਗਾ AI ਕਹਿਣ ਦਾ। ਔਰ ਟਿੰਡਰ ਬਾਰੇ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ, ਕਲੀਅਰ ਕਰ ਦੇਵਾਂ ਲੋਕਾਂ ਨੂੰ ਸ਼ਾਇਦ, ਕਿਉਂਕਿ ਸਾਡੇ ਪੰਜਾਬ ਦੇ ਲੋਕ ਬਹੁਤ ਭੋਲੇ ਆ, ਉਹਨਾਂ ਨੂੰ ਟਿੰਡਰ ਬਾਰੇ ਪਤਾ ਹੀ ਨਹੀਂ ਹੋਣਾ। ਟਿੰਡਰ ਨਾ ਇੱਕ ਐਪ ਹੈਗੀ ਆ ਫੇਸਬੁੱਕ ਵਾਂਗੂ, ਮੁੰਡੇ ਤੇ ਕੁੜੀਆਂ ਦੇ ਖੇਹ ਖਾਣ ਨੂੰ ਬਣਾਈ ਗਈ ਆ। ਉੱਥੇ ਚੈਟ ਦੇ ਵਿੱਚ ਮੁੰਡੇ ਕੁੜੀਆਂ ਖੇਹ ਖਾਂਦੇ ਨੇ, ਫਿਰ ਉੱਥੇ ਮਿਲਦੇ ਨੇ, ਫਿਰ ਅੱਗੇ ਜੋ ਗੰਦ ਖਾਨਾ ਹੁੰਦਾ ਉਹਨਾਂ ਦਾ। ਪਹਿਲੀ ਗੱਲ ਤਾਂ ਉੱਥੇ ਇਹਦਾ ਅਸ਼ਲੀਲਪਾਲ ਦਾ ਅਕਾਊਂਟ ਆ, ਫਿਰ ਟਿੰਡਰ ਵੈਰੀਫਾਈ ਕਰਦਾ ਕਿ ਇਹਦਾ ਹੀ ਅਕਾਊਂਟ ਆ, ਫਿਰ ਪੁਲਿਸ ਉਸ ਅਕਾਊਂਟ ਨੂੰ ਪੇਸ਼ ਕਰਦੀ ਆ। ਉਸ ਤੋਂ ਬਾਅਦ ਜਿਹੜੀਆਂ ਇਹਨਾਂ ਦੀਆਂ ਚੈਟਾਂ ਨਿਕਲ ਕੇ ਆਉਂਦੀਆਂ ਉੱਥੋਂ ਦੀ, ਉਹ ਚੈਟਾਂ ਤੁਹਾਡੇ ਸਾਹਮਣੇ ਤਾਂ ਪੜ੍ਹੀਆਂ ਹੀ ਨਹੀਂ, ਤੁਹਾਡੇ ਸਾਹਮਣੇ ਕਿ ਕਿਸੇ ਦੇ ਸਾਹਮਣੇ ਹੀ ਨਹੀਂ ਪੜ੍ਹੀਆਂ ਜਾ ਸਕਦੀਆਂ। ਇੱਥੇ ਮਾਂ ਦਾ ਰਿਸ਼ਤਾ ਚਾਚੇ ਨਾਲ, ਚਾਚੀ ਦਾ ਰਿਸ਼ਤਾ ਪਿਓ ਨਾਲ, ਲਫ਼ਜ਼ ਹੀ ਨਹੀਂ ਹੈਗੇ।
ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰੀਨੌ ਦਾ ਕਤਲ ਕਰਨ ਵਾਸਤੇ, ਕਿਉਂਕਿ ਉਹਦੇ ਕੋਲ ਇਹ ਡਾਟਾ ਸੀ, ਇਸ ਕਰਕੇ ਉਹਦਾ ਕਤਲ ਕੀਤਾ ਗਿਆ।
ਦੇਖੋ, ਹਰੀਨੌ ਦੇ ਕਤਲ ਦੇ ਵਿੱਚ ਹਰੀਨੌ ਦੇ ਕੋਲ ਬਹੁਤ ਸਾਰੇ ਸਬੂਤ ਸੀਗੇ। ਤੁਸੀਂ ਜੇ ਹਰੀਨੌ ਦੀ ਪ੍ਰੋਫਾਈਲ 'ਤੇ ਵੀ ਜਾਓ ਨਾ, ਹਰੀਨੌ ਦੀ ਪ੍ਰੋਫਾਈਲ 'ਤੇ ਲਿਖਦਾ ਰਹਿੰਦਾ ਸੀ ਉਹ ਕਿ Amritpal ਦੇ ਬਹੁਤ ਸਾਰੇ ਸਬੂਤ ਸਾਡੇ ਕੋਲ ਹੈਗੇ ਨੇ।
ਹਰੀਨੌ ਦੇ ਮੋਬਾਈਲ ਦੇ ਵਿੱਚੋਂ ਦੀ ਜਿਹੜੀ ਆਡੀਓ ਜੈਪਾਲ ਭੁੱਲਰ ਵਾਲੀ ਆ, ਹਰੀਨੌ ਦੇ ਮੋਬਾਈਲ ਦੇ ਵਿੱਚੋਂ ਦੀ ਮਿਲਦੀ ਆ। ਜਿਹੜਾ ਜੱਸੀ ਸਾਂਘਾ ਵਾਲੀ ਜਿਹੜੀ ਆਡੀਓ ਹੈਗੀ ਆ, ਉਹਦੇ ਵੀ ਕਿਤੇ ਨਾ ਕਿਤੇ ਤਾਰ ਜਿਹੜੇ ਆ ਹਰੀਨੌ ਦੇ ਨਾਲ ਜੁੜਦੇ ਨੇ। ਉਸ ਤੋਂ ਬਾਅਦ ਜਿਹੜੀ ਇਹ ਚੈਟ ਹੈਗੀ ਆ, ਇਹ ਚੈਟ ਹੁਣ ਹਰੀਨੌ ਦੇ ਕਤਲ ਕੇਸ ਦੇ ਵਿੱਚ ਅਟੈਚ ਹੋ ਚੁੱਕੀ ਆ। ਬੜਾ ਸਾਫ਼ ਜਿਹੀ ਗੱਲ ਆ ਕਿ ਇਹ ਚੈਟ ਹਰੀਨੌ ਦੇ ਨਾਲ ਜੁੜੀ ਹੋਈ ਆ। ਅੱਜ ਜਦੋਂ ਆਪਾਂ ਪ੍ਰੈਸ ਕਾਨਫਰੰਸ ਕਰਨ ਆਏ ਆ, ਉਸ ਤੋਂ ਪਹਿਲਾਂ ਬਾਹਰ ਪ੍ਰੈਸ ਕਲੱਬ ਛਾਉਣੀ ਬਣਿਆ ਹੋਇਆ ਸੀ। ਸਵੇਰ ਤੋਂ ਜਦੋਂ ਤੋਂ ਇਹ ਗੱਲ ਹੋਈ ਕਿ ਅੱਜ ਮੈਂ ਇਸ ਟੌਪਿਕ ਦੇ ਉੱਤੇ ਪ੍ਰੈਸ ਕਾਨਫਰੰਸ ਕਰਨੀ ਹੈ, ਮੈਨੂੰ ਇੰਟਰਨੈਸ਼ਨਲ ਕਾਲ ਸੀਗੇ ਵੀ ਅੱਜ ਤੂੰ ਇਹ ਪ੍ਰੈਸ ਕਾਨਫਰੰਸ ਨਹੀਂ ਕਰੇਗਾ। ਮੈਨੂੰ ਪੈਸਿਆਂ ਦਾ ਵੀ ਲਾਲਚ ਸੀ ਵੀ ਅੱਜ ਤੂੰ ਪ੍ਰੈਸ ਕਾਨਫਰੰਸ ਨਹੀਂ ਕਰੇਗਾ, ਤੈਨੂੰ ਪੈਸੇ ਦੇਵਾਂਗੇ। ਮੈਨੂੰ ਗੋਲੀ ਦੀ ਵੀ ਧਮਕੀ ਸੀ, ਸਿਰਫ ਕਿਉਂ ਕਿ ਇਹ ਚੈਟ ਕਿਤੇ ਦੁਆਬੀ ਜਨਤਕ ਨਾ ਕਰਦੇ, ਜਨਤਾ ਦੇ ਵਿੱਚ ਨਾ ਆ ਜਾਵੇ।
ਪਰ ਉਹ ਸੋਸ਼ਲ ਮੀਡੀਆ ਤੋਂ ਤਾਂ ਉਂਝ ਹੀ ਵਾਇਰਲ ਹੋ ਰਹੀ ਹੈ।
ਸੋਸ਼ਲ ਮੀਡੀਆ ਤੇ ਸਿਰਫ ਪੰਜ ਸਕਰੀਨਸ਼ਾਟ ਆਏ ਨੇ। ਹੁਣ ਪ੍ਰੈਸ ਕਾਨਫਰੰਸ ਦੇ ਮੈਂ 91 ਸਕਰੀਨਸ਼ਾਟ ਜਨਤਕ ਕੀਤੇ ਨੇ, 200 250 ਸਕਰੀਨਸ਼ਾਟ ਹਲੇ ਹੈਗੇ ਨੇ ਪੈਂਡਿੰਗ।
ਵੈਸੇ ਵਾਰਿਸ ਪੰਜਾਬ ਦੇ ਸੀ ਦੀਪ ਸਿੱਧੂ ਨੇ ਸਟਾਰਟ ਕੀਤਾ ਸੀਗਾ, ਹੁਣ ਉਸ ਨੂੰ ਥਾਪੜਨਾ ਜਾਂ ਇੱਕ ਕਹਿਣਾ ਕਿ ਉਹ ਐਮਪੀ ਇਸ ਵੇਲੇ Amritpal ਡਿਬਰੂਗੜ੍ਹ ਜੇਲ੍ਹ ਦੇ ਵਿਚਕਾਰ ਬੰਦ ਹੈ, ਤੁਹਾਨੂੰ ਵੀ ਪਤਾ ਹੈ, ਹਾਲੇ ਤੱਕ ਉਹ ਬਾਹਰ ਨਹੀਂ ਆਇਆ, ਤਾਂ ਕੀ ਉਸ ਦੇ ਵਿਚਕਾਰ ਵੀ ਉਹਨੂੰ ਮਦਦ ਮਿਲ ਸਕਦੀ ਹੈ?
ਮੈਂ ਸਮਝਿਆ ਨਹੀਂ ਕੁਐਸਚਨ।
ਮੈਂ ਕਹਿ ਰਹੀ ਹਾਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਇਹ ਇੱਥੇ ਆ ਗਿਆ ਹਰੀਨੌ ਦੇ ਅਟੈਚ ਹੋ ਗਈ, ਕੋਰਟ ਦੇ ਵਿਚਕਾਰ ਪੇਸ਼ ਹੋ ਗਈ ਹੈ, ਤੁਹਾਨੂੰ ਲੱਗਦਾ ਕਿ ਇਸ ਦੇ ਕਰਕੇ ਉਹਦਾ ਹੋਰ ਘਾਟਾ ਹੋ ਸਕਦਾ ਹੈ?
ਦੇਖੋ, ਇਸ ਲੈਵਲ ਦਾ ਗੰਦ ਜਿਹੜਾ ਇਹ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸੀ। ਸੰਤ ਬਾਬਾ ਜਰਨੈਲ ਸਿੰਘ ਇੱਕ ਉੱਚੀ ਸ਼ਖਸੀਅਤ ਨੇ, ਠੀਕ ਹੈ, ਮੈਂ ਉਹਨਾਂ ਨੂੰ ਆਪਣਾ ਆਈਡਲ ਮੰਨਦਾ। ਬਹੁਤ ਸਾਰੀਆਂ ਚੀਜ਼ਾਂ ਸ਼ਾਇਦ ਤੁਹਾਨੂੰ ਉਹਨਾਂ ਦੀਆਂ ਨਾ ਪਸੰਦ ਹੋਣ, ਪਰ ਬਹੁਤ ਸਾਰੇ ਯੂਥ ਦਾ ਉਹ ਆਈਡਲ ਰਹੇ ਨੇ। ਉਹਨਾਂ ਵਰਗਾ ਰੂਪ ਬਣਾਉਣਾ, ਉਹਨਾਂ ਦੇ ਪਿੰਡ ਜਾ ਕੇ ਦਸਤਾਰਬੰਦੀ ਕਰਾਉਣੀ ਤੇ ਸੁਪਨੇ ਇਹ Amritpal ਦਾ ਧੜਾ ਇਹ ਲੈਂਦਾ ਕਿ Amritpal ਨੂੰ ਅਕਾਲ ਤਖਤ ਸਾਹਿਬ ਦੀ ਉਸ ਮਹਾਨ ਫਸੀਲ 'ਤੇ ਖੜ੍ਹਾ ਕਰਨਾ ਜਿੱਥੋਂ ਜਥੇਦਾਰ ਸਾਹਿਬ ਖੜ੍ਹੇ ਹੁੰਦੇ ਨੇ, ਤੇ ਉਹ ਕੱਲ੍ਹ ਨੂੰ ਜਦੋਂ ਇਹ ਬੰਦਾ ਉੱਥੇ ਪਹੁੰਚਿਆ ਹੋਏਗਾ, ਇਹ ਤਾਂ ਇਹਦਾ ਹਾਲੇ ਕੁਝ ਗੰਦ ਆਇਆ ਸਾਹਮਣੇ।
ਤੁਹਾਨੂੰ ਲੱਗਦਾ ਐਸਜੀਪੀਸੀ ਚੋਣਾਂ ਦੇ ਵਿਚਕਾਰ ਅਗਰ Amritpal ਦਾ ਗਰੁੱਪ ਖੜਾ ਹੁੰਦਾ ਹੈਗਾ ਤਾਂ ਉਹ ਜਿੱਤ ਸਕਦਾ ਹੈ?
ਦੇਖੋ, ਜਿੱਤੇ ਨਾ ਜਿੱਤੇ, ਸਾਡਾ ਘੱਟੋ ਘੱਟ ਇੰਨਾ ਫਰਜ਼ ਹੈਗਾ ਕਿ ਜੇ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਤੇ ਇਹਨਾਂ ਦਾ ਅਸਲ ਚਿਹਰਾ ਸੰਗਤ ਦੇ ਸਾਹਮਣੇ ਲਿਆਉਣਾ ਸਾਡਾ ਫਰਜ਼ ਹੈ, ਤਾਂ ਕਿ ਕੱਲ੍ਹ ਨੂੰ ਸਾਨੂੰ ਇਹ ਨਾ ਹੋਵੇ ਕਿ ਅਸੀਂ ਇਹਨਾਂ ਗੰਦੇ ਅਸ਼ਲੀਲ ਗਲੀਸ਼ ਲੋਕਾਂ ਨੂੰ ਅਕਾਲ ਤਖਤ ਸਾਹਿਬ ਦੀ ਫਸਲੀਲ 'ਤੇ ਜਾ ਕੇ ਪਹੁੰਚਣ ਦਾ ਮੌਕਾ ਦੇ ਤਾ ਤੇ ਅਸੀਂ ਖੜ੍ਹ ਕੇ ਇਹਨਾਂ ਨੂੰ ਜੇ
ਜੇ ਤੁਹਾਨੂੰ ਯਾਦ ਹੋਵੇ, ਅਗਰ ਪਿਛੋਕੜ 'ਚ ਜਾਏ, ਜਦੋਂ Amritpal ਦੀ ਭਾਲ ਕੀਤੀ ਜਾ ਰਹੀ ਸੀ ਤਾਂ ਗੁਰੂ ਘਰਾਂ ਦੇ ਵਿਚਕਾਰ ਹੀ ਰਿਹਾ, ਉਹ ਗੁਰੂ ਘਰ ਦੇ ਵਿਚਕਾਰ ਹੀ ਰਿਹਾ ਤੇ ਗੁਰੂ ਘਰ ਤੋਂ ਹੀ ਉਹਨੂੰ ਗ੍ਰਿਫਤਾਰ ਉਹਦੀ ਹੋਈ ਹੈ। ਤੁਹਾਨੂੰ ਲੱਗਦਾ ਹੈ ਕਿ ਉਹਦੀ ਜੋ ਛਾਪ ਛੱਡੀ ਹੋਈ ਹੈਗੀ ਹੈ, ਉਹ ਛਾਪ ਹੋਰ ਵੱਧ ਸਕਦੀ ਹੈ? ਯੂਥ ਉਹਦੇ ਵੱਲ ਬਹੁਤ ਜ਼ਿਆਦਾ ਲੱਗਦਾ ਤੁਹਾਨੂੰ?
ਤੁਸੀਂ ਸ਼ਾਇਦ ਧਿਆਨ ਹੀ ਨਹੀਂ ਦਿੱਤਾ, ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹ ਡੀਸੀਆਂ ਨੂੰ, ਸਾਰੇ ਸਟੇਟਾਂ ਦੇ ਡੀਸੀਆਂ ਨੂੰ ਮੰਗ ਪੱਤਰ ਦੇਣ ਗਏ ਸੀ, ਰੋਂਦੇ ਫਿਰਦੇ ਸੀ, ਇਹਨਾਂ ਦੇ ਨਾਲ ਕੋਈ ਤੁਰਿਆ ਹੀ ਨਹੀਂ। 10-10 ਜਾਣੇ, 15-15 ਜਾਣੇ ਖੜ੍ਹੇ ਹੋ ਕੇ ਡੀਸੀਆਂ ਨੂੰ ਮੰਗ ਪੱਤਰ ਦੇ ਰਹੇ ਸੀ। ਆਹ ਰੀਸੈਂਟ ਹੁਣ ਅਕਾਲ ਤਖਤ ਸਾਹਿਬ ਗਏ ਨੇ, ਇਹਨਾਂ ਦੇ ਕੋਲ 15 ਜਾਣੇ ਟੋਟਲ ਸੀਗੇ ਇਹ ਟੋਟਲੀ, ਠੀਕ ਆ। ਸੰਗਤ ਇਹਨਾਂ ਨੂੰ ਨਕਾਰ ਚੁੱਕੀ ਆ।
ਸੰਗਤ ਇਹਨਾਂ ਤੋਂ ਪਿੱਛੇ ਹਟ ਚੁੱਕੀ ਆ। ਕਿਉਂ? ਕਿਉਂਕਿ ਇਹਨਾਂ ਦੀਆਂ ਕਰਤੂਤਾਂ ਸੰਗਤ ਦੇ ਸਾਹਮਣੇ ਆ ਚੁੱਕੀਆਂ। ਅਸਲ 'ਚ ਕੀ ਸੀ, ਜਦੋਂ ਇਹਨਾਂ ਦਾ ਮੀਡੀਆ ਮੈਨੇਜਮੈਂਟ ਚੱਲਦਾ ਸੀ, ਇਹਨਾਂ ਦਾ PR ਚੱਲਦਾ ਸੀ, ਇਹਨਾਂ ਨੇ ਉਹਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਤਰੀਕੇ ਨਾਲ ਉਭਾਰਿਆ, ਪਰ ਪੈਰਲਲ ਉਹਦਾ ਜਿਹੜਾ ਅਸਲ ਗੰਦ ਸੀ, ਅਸਲ ਸੱਚ ਸੀ, ਉਹ ਕਿਤੇ ਛੁਪਿਆ ਰਹਿ ਗਿਆ, ਉਹ ਆਇਆ ਨਹੀਂ। ਉਹ ਸੇਵਾ, ਉਹ ਸਾਡੇ ਉਹ ਗੰਦੀ ਜੌਬ ਜਿਹੜੀ ਹੈ ਸਾਡੇ ਲੇਖੇ ਲੱਗੀ ਹੈ, ਗੁਰੂ ਸਾਹਿਬ ਸਾਡੇ ਤੋਂ ਕਰਵਾ ਰਹੇ ਨੇ ਤੇ ਅਸੀਂ ਕਰ ਰਹੇ ਹਾਂ। ਇਹਦਾ ਸੱਚ ਹੁਣ ਲੋਕਾਂ ਦੇ ਸਾਹਮਣੇ ਆ ਚੁੱਕਿਆ। ਇੱਥੇ ਤੱਕ ਕਿ ਇਹਦੇ ਲਈ ਮੰਗ ਪੱਤਰ ਦੇਣ ਦੇ ਲਈ ਵੀ ਲੋਕ ਜਿਹੜੇ ਡੀਸੀ ਦੇ ਕੋਲ ਨਹੀਂ ਪਹੁੰਚੇ। ਪਿਛਲੇ ਦਿਨਾਂ 'ਚ ਇਹ ਪ੍ਰਤੱਖ ਹੋ ਗਿਆ। ਅਕਾਲ ਤਖਤ ਸਾਹਿਬ 6 ਜੂਨ ਇਹ ਪਹੁੰਚੇ ਨੇ, 10-12 ਜਾਣੇ ਸੀ ਟੋਟਲ। ਲੋਕਾਂ ਦੇ ਸਾਹਮਣੇ ਇਹਨਾਂ ਦੀ ਸੱਚਾਈ ਆ ਚੁੱਕੀ ਆ। ਖੈਰ ਮੈਂ ਤੁਹਾਨੂੰ ਕਹਿ ਹੀ ਨਹੀਂ ਸਕਦਾ ਕਿ ਇਹ ਚੈਟ ਤੁਸੀਂ ਪੜ੍ਹੋ, ਪਰ ਇਹ ਸਕਰੀਨਸ਼ਾਟਸ ਜਿਹੜੇ ਹੈਗੇ ਆ ਉਹ ਸੋਸ਼ਲ ਮੀਡੀਆ 'ਤੇ ਵਾਇਰਲ ਨੇ, ਲੋਕਾਂ ਤੱਕ ਪਹੁੰਚ ਜਾਣਗੇ, ਲੋਕ ਆਪ ਦੇਖ ਲੈਣਗੇ। ਪਰ ਇੱਕ ਚੀਜ਼ ਮੈਂ ਕਨਫਰਮ ਕਰ ਦਿੰਦਾ ਕਿ ਇਹ ਚੈਟ Amritpal ਦੇ ਮੋਬਾਈਲ ਤੋਂ ਹੋਈ, ਟੈਂਡਰ ਨੇ ਵੈਰੀਫਾਈ ਕਰਤੀ ਆ। ਹੱਦ ਦਰਜੇ ਦੀ ਜਿਹੜੇ ਬੱਸ ਸਟੈਂਡਾਂ 'ਤੇ ਅਸ਼ਲੀਲ ਸਾਹਿਤ ਵਿਕਦੇ ਨੇ ਨਾ, ਉਸ ਤੋਂ ਵੀ ਗੰਦੇ ਲੈਵਲ ਦੀ ਆ ਜੀ।
ਮਕਸਦ ਮੈਂ ਅੰਤਿਮ ਸਵਾਲ ਤੇ ਆਉਂਦੀ ਹੈ, ਕਿਉਂਕਿ ਇਹ ਤੁਸੀਂ ਕਹਿ ਰਹੇ ਹੋ ਕਿ ਜਥੇਦਾਰ ਅਜਿਹਾ ਹੋਣਾ ਨਹੀਂ ਚਾਹੀਦਾ, ਲੇਕਿਨ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੋ ਮਕਸਦ ਹੈ ਤੁਹਾਡਾ ਉਹ ਕੀ ਹੈ? ਕਿਉਂਕਿ ਬਹੁਤ ਸਾਰੇ ਲੋਕ ਇਹ ਜਾਣਨਾ ਚਾਹਣਗੇ ਕਿ ਤੁਸੀਂ ਕਿਉਂ Amritpal ਦੇ ਪਿੱਛੇ ਪਏ ਹੋ?
ਮਕਸਦ ਮੇਰਾ ਬੜਾ ਸਾਫ਼ ਤੇ ਸਪਸ਼ਟ ਆ ਜੀ। ਬਾਬਾ ਬੰਦਾ ਸਿੰਘ ਬਹਾਦਰ ਕੌਮ ਦੇ ਬਾਦਸ਼ਾਹ ਬਣਦੇ ਨੇ। ਉਸ ਤੋਂ ਬਾਅਦ 250 ਸਾਲ, 200 250 ਸਾਲ ਦਾ ਇੱਕ ਵਕਫਾ ਆਉਂਦਾ, ਫਿਰ ਮਹਾਰਾਜਾ ਰਣਜੀਤ ਸਿੰਘ ਗੱਦੀ 'ਤੇ ਬੈਠਦੇ ਨੇ, ਠੀਕ ਹੈ। ਪਰ ਕਦੇ ਐ ਨਹੀਂ ਹੋਇਆ, ਕੌਮ ਨੇ ਇਹ ਨਹੀਂ ਕਿਹਾ ਕਿ ਬੰਦਾ ਸਿੰਘ ਬਹਾਦਰ ਨੂੰ ਗਏ ਨੂੰ 200 ਸਾਲ ਹੋ ਗਏ ਜਾਂ 150 ਸਾਲ ਹੋ ਗਏ, ਤਾਂ ਇੱਦਾਂ ਹੀ ਕਿਸੇ ਟੁੱਚੇ ਨੂੰ ਚੱਕ ਕੇ ਕੌਮ ਦੀ ਗੱਦੀ 'ਤੇ ਬਿਠਾ ਲਈਏ। ਅਸੀਂ ਕਿਸੇ ਟੁੱਚੜੇ ਨੂੰ ਕੌਮ ਦੀ ਉਸ ਗੱਦੀ 'ਤੇ ਨਹੀਂ ਬੈਠਣ ਦੇਵਾਂਗੇ। ਜੇ ਉਸ ਗੱਦੀ 'ਤੇ ਕਿਸੇ ਨੇ ਬੈਠਣਾ, ਉਹਦਾ ਇਖਲਾਕ ਹੋਣਾ ਚਾਹੀਦਾ, ਉਹਦਾ ਜ਼ਮੀਰ ਹੋਣਾ ਚਾਹੀਦਾ, ਉਸਦਾ ਉਹ ਕੱਦ ਹੋਣਾ ਚਾਹੀਦਾ ਕਿ ਉਹ ਕੌਮ ਦੀ ਉਸ ਗੱਦੀ 'ਤੇ ਬੈਠਣ ਦੇ ਲਾਇਕ ਹੋਵੇ। ਅਸੀਂ ਇੱਦਾਂ ਦੇ ਕਿਸੇ ਘਟੀਆ ਬੰਦੇ ਨੂੰ ਉੱਥੇ ਨਹੀਂ ਪਹੁੰਚਣ ਦੇਵਾਂਗੇ। ਸਾਡਾ ਮਕਸਦ ਇਹ ਆ। ਦੂਜਾ ਮਕਸਦ ਸਾਡੇ ਭਰਾ ਦੇ ਇਨਸਾਫ ਦਾ ਤਾਂ ਹੈਗਾ ਹੀ ਹੈਗਾ, ਉਹ ਤਾਂ ਸਾਡੇ ਮਰਨ ਤੱਕ ਦਾ ਮਕਸਦ ਆ ਕਿ ਅਸੀਂ ਹਰੀ ਨੌ ਦਾ ਇਨਸਾਫ ਲੈਣਾ।
ਜੀ, ਮੈਂ ਤੁਹਾਨੂੰ ਦੱਸਦੀ ਹੈ ਕਿ ਸਾਡੇ ਨਾਲ ਭਗਤ ਸਿੰਘ ਦੁਆਬੀ ਇੱਥੇ ਮੌਜੂਦ ਸਨ। ਉਹ ਕਹਿੰਦੇ ਕਿ ਕਿਤੇ ਨਾ ਕਿਤੇ ਜੇ ਹੈ ਕੌਮ ਦਾ ਜੇ ਹੀਰੋ ਹੁੰਦਾ ਹੈ ਉਹ ਇਸ ਨੂੰ ਨਾ ਥਾਪੜਿਆ ਜਾਵੇ। ਅਸੀਂ ਇਸ ਦੀ ਸੱਚਾਈ ਦੱਸਣਾ ਚਾਹੁੰਦੇ ਹਾਂ, ਨਾਲ ਹੀ ਹਰੀਨੌ ਕਤਲ ਦੇ ਵਿਚਕਾਰ ਵੀ ਕਾਰਵਾਈ ਜੇ ਹੈ ਉਹ ਜਲਦ ਹੋਣੀ ਚਾਹੀਦੀ ਹੈ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, Dainik Savera ਟੀਵੀ।